Welcome to my vlog. ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਆਪਣੇ ਆਉਣ ਵਾਲੇ ਆ ਜੀ ਭੈਣ ਹੋਣੀ, ਉਹਨਾਂ ਲਈ ਆ ਗੱਡੀ, ਤੁਹਾਨੂੰ ਸਰਪ੍ਰਾਈਜ਼ ਦਿੰਨੇ ਆ। ਤੇ ਲੋ, ਮੈਨੂੰ ਲੱਗਦਾ ਆ ਗਏ, ਆ ਗਏ। ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਕਿਵੇਂ ਆ? ਵਧਾਈਆਂ ਤੁਹਾਨੂੰ ਨਵੀਂ ਗੱਡੀ ਦੀਆਂ। ਹੈਂ? ਰੱਬ ਤੁਹਾਨੂੰ ਹੋਰ ਵਧਾਵੇ। ਵਧਾਈਆਂ ਭੈਣੇ, ਪਹਿਲਾਂ ਨਵੇਂ ਸਾਲ ਦੀਆਂ, ਫਿਰ ਗੱਡੀ ਦੀਆਂ ਵਧਾਈਆਂ।
ਬਹੁਤ ਬਹੁਤ thank you.
ਰੱਬ ਤੁਹਾਨੂੰ ਬਹੁਤ ਵਧਾਵੇ, ਹਨਾ?
ਹਾਂ, ਗੱਡੀ ਦਾ ਨਹੀਂ ਬਣਾਇਆ?
ਗੱਡੀ ਦੀ ਬਣਾਉਨੇ ਆ, ਫਿਰ ਗੱਡੀ ਦਾ ਬਾਹਰ ਜਾ ਕੇ ਬਣੂ।
ਠੰਡ ਹੀ ਬਹੁਤ।
ਵਧਾਈਆਂ ਨਵੇਂ ਸਾਲ ਦੀਆਂ, ਨਾਲੇ ਗੱਡੀ ਦੀਆਂ। ਰੱਬ ਤੁਹਾਨੂੰ ਬਹੁਤ ਵਧਾਵੇ ਭਾਈ। ਹੋਰ ਤੁਸੀਂ ਨਵੀਆਂ ਗੱਡੀਆਂ ਹੋਰ ਲਿਆਵੋ। ਮੰਮੀ, ਸਤਿ ਸ੍ਰੀ ਅਕਾਲ। ਵਧਾਈਆਂ।
ਵਧਾਈਆਂ। ਵਧਾਈਆਂ। ਬਾਹਲਾ ਬਾਹਲਾ ਮਹਾਰਾਜ ਵਧਾਵੇ ਤੈਨੂੰ।
ਹਾਂ, ਵਧਾਈਆਂ।
ਚਲੋ ਜੀ, ਗੁੱਗਲੂ, ਗੁੱਗਲੂ ਮਿਲੋ ਮਾਮੂ ਨੂੰ।
ਬਹੁਤ ਬਹੁਤ ਰੱਬ ਤੁਹਾਨੂੰ ਬਹੁਤ ਵਧਾਵੇ।
ਮਾਮੂ ਨੂੰ ਮਿਲੀਏ ਚੱਲ।
ਲਓ ਜੀ, ਗੱਡੀ ਲਿਆਂਦੀ ਆ, ਗੱਡੀ ਦੇ ਕਰੋ ਦਰਸ਼ਨ। ਗੱਡੀ ਦੀਆਂ ਨਵੇਂ ਸਾਲ ਦੀਆਂ। ਰੱਬ ਤੁਹਾਨੂੰ ਇੰਨਾ ਵਧਾਵੇ, ਇੰਨਾ ਵਧਾਵੇ। ਮੈਂ ਕਹਿੰਦਾ ਆਹ ਸਾਲ ਦੇ ਵਿੱਚ ਚਾਰ ਨਵੀਆਂ ਗੱਡੀਆਂ ਹੋਰ ਪਾਈਏ।
Thank you.
ਹਾਂ।
Thank you,
ਬਹੁਤ ਵਧਾਵੇ ਰੱਬ। ਚੜ੍ਹਦੀਆਂ ਕਲਾਂ ਚ ਰੱਖੇ।
ਹਾਂ, ਹਾਂ।
ਚੱਕ ਦੋ ਫੱਟੇ। ਕਹਿੰਦੇ ਨਾਲ ਭਾਈ ਉਹਦੇ ਨੇ ਇੱਕ ਆਹ ਕਢਾਈ ਹੈ ਥਾਰ। ਕਿਆ ਬਾਤ ਹੈ, ਕਿਆ ਬਾਤ। ਯੋ ਯੋ। ਉਹਦੇ, ਇਹ ਕਿਹਦੀ ਆ? ਤੇਰੀ ਆ? ਮੈਂ ਕਿਤੇ ਮੈਨੂੰ ਲੈ ਕੇ ਆਇਆ ਤੂੰ। ਹੈਂ? ਆਏ ਆਏ। ਚਲਾ ਦੇ ਇਹਨੂੰ, ਚੱਕ ਦੇ।
ਨੰਬਰ ਬਹੁਤ ਮਹਿੰਗਾ ਲਈ ਫਿਰਦਾ।
ਹੋਰ।
ਪਿੱਛੇ ਨੰਬਰ ਪੁੱਠਾ ਹੀ ਲਾਇਆ।
ਨੰਬਰਾਂ ਦਾ ਬਾਹਲਾ ਬਾਹਲਾ ਕੰਮ ਕਿਹੜਾ ਹੁਣ।
ਹਾਂ, ਬਾਹਲਾ ਮਹਿੰਗੇ ਹੋ ਗਏ।
ਯੋ ਯੋ।
ਪਤਾ ਨਹੀਂ ਕਿਹੜੇ ਦੀ 1 ਕਰੋੜ ਤੇ ਬੋਲੀ ਗਈ ਆ, ਪਤਾ ਨਹੀਂ ਕਿਹੜੇ ਕਹਿੰਦੇ ਸੀਗੇ।
ਬਾਬਿਆਂ ਦਾ ਰਿਸ਼ਤੇਦਾਰ ਲੈਂਦਾ ਹੁੰਦਾ ਵਾ।
ਰੋਟੀ ਆ ਗਈ, ਇੱਕ ਗੜੂ ਰੋਟੀ ਖਾਣ ਲੱਗਦੇ ਆ। ਕਈ ਐ ਹੈਗਾ ਕੀ ਕੀ ਆ?
ਦਾਲ ਆ।
ਮੂੰਗੀ ਦਾਲ, ਪਨੀਰ ਦੀ ਸਬਜ਼ੀ ਤੇ ਸੇਮੀਆਂ। ਕਿਆ ਬਾਤ ਹੈ, ਆਏ ਹਾਏ। ਲਓ ਜੀ, ਰੋਟੀ ਖਾਂਦੇ ਆ ਜੀ ਤੇ ਸਾਰੇ ਭੈਣ ਭਰਾ ਜੁੜੇ ਰਹੋ, ਇੰਜੋਏ ਕਰੋ ਵਲੌਗ ਦਾ। ਬਹੁਤ ਬਹੁਤ ਧੰਨਵਾਦ, thank you so much. ਆ ਜਾਓ ਸਾਰੇ, ਰੋਟੀ ਖਾਓ। ਖਤਮ, ਚੈੱਕ। ਨਵਰਾਜ ਦਾ ਨਾਂ ਚੱਲਦਾ ਪੂਰਾ, ਇਹੋ ਜਿਹੀ ਗੱਲ ਨਹੀਂ ਹੈ ਨਵਰਾਜ। ਆਹ ਨਵਰਾਜ ਆ ਗਿਆ।
ਕਿਆ? ਤੇ ਨਵਰਾਜ ਦਾ ਪੂਰਾ ਨਾਮ ਭਾਈ, ਨਵਰਾਜ ਸਾਡੇ ਦਾ ਟਾਈਮ ਪੂਰਾ ਚੱਲਦਾ ਹੈ ਵੀ ਨਵਰਾਜ ਆ ਗਿਆ ਵੀ। ਐਂ ਚੱਲੂ। ਤੁਹਾਡੇ ਕਰਕੇ ਹੀ ਆ ਭਾਈ ਸਾਰਾ ਕੁਛ। ਮੈਂ ਸਾਰੇ ਗਾਈਜ਼, ਸਾਰੇ ਭੈਣ ਭਰਾ, ਨਵਾਂ ਸਾਲ ਆ, ਇੰਜੋਏ ਕਰੋ ਭਾਈ। ਜੋਤਾ ਲੈ ਕੇ ਆਇਆ ਪਾਣੀ। ਇੱਥੇ ਹੀ ਧਰ ਦੇ ਪੁੱਤ ਉਰੇ। ਆ ਵਿਚਾਲੇ ਧਰ ਦੇ ਇੱਥੇ।
ਤੇਲ ਜ਼ਿਆਦਾ, ਸਬਜ਼ੀ ਘੱਟ।
ਘਿਓ ਹੁੰਦਾ, ਤੇਲ ਨਹੀਂ।
ਤੇਲ ਨਹੀਂ, ਘਿਓ।
ਉਹ ਕਰ ਪਹਿਲਾਂ ਮਿਕਸ ਕਰ।
ਚਮਚਾ ਹੀ ਉਹ ਚੱਲ ਗਿਆ ਹੁਣ।
ਚਮਚਾ ਹੈ ਨਹੀਂਗਾ।
ਬਸ ਹੈਗਾ ਮੇਰੇ ਕੋਲ।
ਕੋਈ ਨਾ, ਕੱਢ ਕੇ ਸਾਫ਼ ਕਰਕੇ ਕਰ ਲਾ।
ਰੋਟੀ ਖਾ ਲਈ ਹੈ ਜੀ, ਚਾਹ ਪੀਨੇ ਘੁੱਟ ਘੁੱਟ ਚਾਹ, ਠੰਡ ਆ ਭਾਈ, ਚਾਹ ਪੀਏ ਘੁੱਟ ਘੁੱਟ। ਜਵਾਕ ਖੇਡਦੇ ਫਿਰਦੇ ਆ ਕੋਕੜੀ ਆ। ਓਏ ਹਟ ਜਾ। ਯਾ, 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 ਯਾ। ਚਾਹ ਦੇ ਨਾਲ ਕਹਿੰਦੇ ਗਜਰੇਲਾ, ਰੋਟੀ ਖਾ ਕੇ ਹਟੇ ਆ, ਕਹਿੰਦੇ ਚਣੇ ਗਜਰੇਲਾ, ਵਾਹ ਟਾਓ। ਪ੍ਰਾਹੁਣੇ ਨੂੰ ਲੱਗੀ ਜਾਂਦੀ ਹੈ ਠੰਡ, ਕਹਿੰਦਾ ਹੋਈ ਜਾਂਦਾ ਗਊ ਗਊ ਗਊ। ਨਵੀਂ ਗੱਡੀ ਦੇ ਚਾਹ ਦੇ ਵਿੱਚ ਠੰਡ ਮਹਿਸੂਸ ਨਹੀਂ ਹੋ ਰਹੀ।
ਗੱਡੀ ਤਾਂ ਦਿਖਾਈ ਨਹੀਂ ਹੈਗੀ।
ਗੱਡੀ ਦਿਖਾ ਦਿੰਦੇ ਆ ਭਾਈ, ਸਰਪ੍ਰਾਈਜ਼ ਰਹੂ। ਗੱਡੀ ਤੇ ਰੈਡੀ ਰਹੋ ਗੱਡੀ ਦੇਖਣ ਵਾਸਤੇ। ਕਿਹੜੀ ਆ? ਟੈਕਸਟਰਾ?
ਐਕਸਟਰ।
ਹੈ? ਟੈਕਸਰ?
ਐਕਸ।
ਐਕਸਰ।
ਐਕਸ।
ਐਚਰ ਨੂੰ ਸਾਰਾ ਟਰੈਕਟਰ ਆ।
ਉਹੀ ਤਾਂ ਮੈਂ ਕਹਿੰਦਾ ਕਿਹੜੀ ਆ? ਐਕਟਰਾ?
ਐਕਟਰ, ਐਕਸਟਰ।
ਐਕਟਰ, ਐਕਸਟਰ।
ਐਕਟਰ ਹੀ ਕਹੀ ਜਾਂਦਾ।
ਐਕਸਟਰ।
ਸਾਨੂੰ ਵੀ ਨਹੀਂ ਸੀ ਨਾਂ ਆਉਂਦਾ।
ਐਕਟਰ।
ਕਹਿੰਦਾ ਐਚਰ ਆ, ਮੈਂ ਐਚਰ ਨੂੰ ਟਰੈਕਟਰ ਆ।
Actor, actor.
ਐਕਸਟਰ।
ਚੱਲ ਕੋਈ ਨਾ, ਦੰਦਾ, ਦੰਦਾ। Actor, actor.
ਹੁੰਦਾ ਨਹੀਂ ਹੈਗਾ।
Actor, actor.
ਮੈਂ
ਪਹਿਲਾਂ ਕਹਿੰਦੇ ਐਕਸ।
ਤਿਆਰ ਰਹੋ ਸਾਰੇ ਭੈਣ ਭਰਾ ਭਾਈ, ਦਿਖਾਉਣੇ ਆ ਗੱਡੀ ਵੀ ਦਿਖਾਉਣੇ ਆ, ਗੱਡੀ ਦਿਖਾਉਣ ਦਾ ਟਾਈਮ ਵੀ ਆਊਗਾ।
ਮੈਂ ਸਪੈਲਿੰਗ
ਚਾਹ ਪੀ ਲਈਏ ਘੁੱਟ ਘੁੱਟ ਤੇ ਚਾਹ ਪੀ ਕੇ ਦਿਖਾਉਣੇ ਆ ਗੱਡੀ।
ਸਪੈਲਿੰਗ ਦੱਸ ਦਿੰਦਾ, E X।
ਚਾਹ ਪੀ ਕੇ ਗੱਡੀ ਦਿਖਾਉਣੇ ਆ ਜੀ, ਕੋਈ ਨਹੀਂ।
ਮੈਂ ਜਦ ਤੱਕ ਦਿਖਾ ਰਹੀ ਹਾਂ।
ਆਹ ਹੁੰਦਾ ਬੰਦਾ ਤੁਰੇ ਤੁਰਨ ਦਾ। ਜੇ ਹੁਣ ਮੈਂ ਤੁਰਿਆ ਫਿਰਦਾ ਹਾਂ, ਦੇਖੋ ਮੈਂ ਕੀ ਕੁਛ ਕਰ ਲੈਣਾ ਸੀ, ਹੈ ਨਾ? ਇਹ ਚੀਜ਼ਾਂ ਹੋ ਜਾਂਦੀਆਂ ਨੇ। ਕੀ ਕਰਿਆ ਜਾਵੇ? ਕੀ ਕਰੀਏ, ਕੀ ਕਰੀਏ, ਕੀ ਕਰੀਏ? ਬਾਹਰ ਜਾਂਦੇ ਆ ਜੀ, ਰੋਟੀ ਖਾ ਲਈ, ਚਾਹ ਵੀ ਪੀ ਲਈ, ਗੱਡੀ ਦੇ ਦਰਸ਼ਨ ਕਰਦੇ ਆ। ਗੱਡੀ ਨਵੀਂ ਲਿਆਂਦੀ ਹੈ, ਫਿਰ ਦੇਖਣ ਦਾ ਫਰਜ਼ ਬਣਦਾ ਤੇ ਹੁਣ ਦੇਖਦੇ ਆ ਜੀ। ਤੇ ਫੜਾ ਪੁੱਤ, ਆ ਜਾ, ਮਗਰ ਕੀ ਹੈ? ਬੰਦੇ ਗਾਇਬ ਹੀ ਹੋ ਗਏ ਸਾਰੇ। ਇਹ ਕਿਵੇਂ ਲਾਈਨ 'ਚ ਖੜੀ ਐ, ਦੇਖੀ। ਲਾਈਨ 'ਚ ਕਾਹਦਾ?
ਲਾਈਨ 'ਚ ਖੜੇ।
ਇੱਧਰਲੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੇ।
ਹਾਂਜੀ, ਆ ਪਹਿਲੇ ਨੰਬਰ ਤੇ ਬੱਗੇ ਕਲਾਂ ਦੇ ਸਰਪੰਚ ਸਾਹਿਬ, ਦੂਜੇ ਨੰਬਰ ਤੇ ਸਾਡੀ ਮੈਂਬਰ ਸਾਹਿਬ ਸੱਚ, ਹਾਂ ਭੈਣ ਸਰਪੰਚਣੀ ਹੈ, ਪੰਚਣੀ ਹੈ, ਆ ਸਰਪੰਚਣੀ ਹੈ, ਪੰਚਣੀ। ਇਹ ਤਾਂ ਸਾਡੀ ਮੰਮੀ ਆ, ਉਹ ਉਧਰ ਆਪਣੀ ਭਾਬੀ ਆ ਗਈ, ਇੱਧਰ ਆਪਣੇ ਚਾਚੀ ਜੀ ਆ ਗਏ ਨੇ।
ਚਾਚੀ ਹੈ।
ਨਹੀਂ, ਜ਼ਰੂਰੀ ਆ। ਦੇਖੋ, ਕਹਿੰਦੇ 3-4 ਸਾਲ ਦੀ ਉਮਰ ਦੇ ਵਿੱਚ ਭਾਈ ਬਲੌਗਰ ਤਿਆਰ ਹੋ ਰਿਹਾ ਹੈ। ਜੇ 4 ਸਾਲ ਦੀ ਉਮਰ ਦੇ ਵਿੱਚ ਬਲੌਗਰ ਤਿਆਰ ਹੋ ਰਹੇ ਨੇ ਦੇ।
ਇਹ ਮਾਮੂ ਦੇ ਮਗਰ ਮਗਰ ਬਲੌਗਰ।
ਨਹੀਂ, ਠੀਕ ਹੈ, ਨਹੀਂ, ਠੀਕ ਹੈ, ਠੀਕ ਹੈ।
ਰੁਕੇ।
ਆ ਗੱਡੀ ਆ ਜੀ ਆਪਣੀ ਜਿਹੜੀ ਲਿਆਂਦੀ ਆ ਐਕਸਟਰਾ।
ਐਕਸਟਰਾ।
ਉਹ ਐਕਸਟਰਾ, ਐਕਸਟਰਾ ਕਹਿ ਦੋ, ਐਕਸਟਰਾ ਇੱਕੋ ਹੀ ਗੱਲ ਆ। ਤੇ ਵਧਾਈਆਂ ਹੋ ਗਈਆਂ ਜੀ ਨਵੇਂ ਸਾਲ ਵਾਲੇ ਦਿਨ, ਬਹੁਤ ਵਧੀਆ ਕੰਮ ਹੋ ਗਿਆ ਹਨਾ।
ਆ ਦੇਖੋ ਜੀ।
ਗੱਡੀ ਬਣ ਗਈ ਆ, ਲਿਆਂਦੀ ਆ ਜੀ, ਬਹੁਤ ਵਧੀਆ ਗੱਡੀ ਆ। ਠੀਕ ਆ, ਮਾਲਕ ਦੀ ਮਿਹਰ ਨਾਲ ਬਹੁਤ ਵਧੀਆ। ਪਿੱਛੇ ਨੂੰ ਪਲਟ ਜਾਣੀ ਆ ਯਾਰ ਪੁੱਤ, ਖੜਨਾ ਸਿੱਖੋ। ਪਿੱਛੇ ਨੂੰ ਪਲਟ ਗਈ, ਸਿਆਪਾ ਖੜਾ ਹੋ ਜੂ। ਬਹੁਤ ਵਧੀਆ ਗੱਡੀ ਆ ਭਾਈ। ਕਿੰਨੇ ਚ ਪੈ ਗਈ ਸੀਪੇ ਸਾਰੀ ਇਹ? ਹੈ ਸੀਪੇ, ਕਿੰਨੇ ਚ ਪੈ ਗਈ ਸਾਰੀ? 9, 9, 9 ਚ ਹੀ ਪੈ ਗਈ ਭਾਈ ਪੂਰੀ। 8, 9, ਇੱਕੋ ਹੀ 8 ਹੋ ਗਈ ਹੋਊ, 9 ਹੋ ਗਈ ਹੋਊ। ਵਧੀਆ ਗੱਡੀ ਆ, ਠੀਕ। ਇਹ ਬਾਜ ਹੀ ਹੈ ਨਹੀਂ ਜਮਾਂ ਹੀ। ਚਿੱਟਾ ਰੰਗ ਲੱਕੀ ਆ, ਸਹੀ ਗੱਲ ਆ। ਚੱਕ ਚਲਾ ਤਾ। ਧੁੰਦ ਦੇਖ ਲਾ, ਪਾਣੀ ਵਾਂਗੂ ਡਿੱਗਣ ਲੱਗ ਗਿਆ ਹਨਾ। ਮੀਂਹ ਆ ਕੀ ਆ, ਪਾਣੀ ਵਾਂਗੂ।
ਉਹ ਫਿਰਦੀ ਆ ਕੈਟੀ, ਕੈਟੀ ਵੀ ਫਿਰਦੀ ਆ।
ਕਿੱਥੇ ਆ ਕੈਟਾ? ਕੈਟੀ ਕਿੱਥੇ ਆ?
ਬਿੱਲੀ ਆ ਗਈ।
ਕਿੱਥੇ ਆ?
ਕੈਟੀ।
ਨਹੀਂ, ਵਧੀਆ ਭਾਈ, ਗੱਡੀ ਵਧੀਆ। ਚਲੋ ਭਾਈ, ਤੁਰਦੇ ਆ। ਕਹੀ ਜਾਂਦੇ ਆ ਰਹਿ ਪੋ, ਕਹਿੰਦੇ ਰਹਿਣਾ ਨਹੀਂ ਹੈਗਾ। ਠੀਕ ਆ ਚਾਚੀ।
ਡੰਗਰ ਨੇ ਮਗਰ, ਮੱਝ ਸੂਈ ਹੋਈ ਆ।
ਹਾਂ, ਹਾਂ।
ਗਾਂ ਸੂਈ ਹੋਈ ਆ।
ਠੀਕ ਆ ਜੀ।
ਚੱਲ, ਜਵਾਕ ਜਾ ਵੜੇ।
ਚੱਲ ਠੀਕ ਆ।
Okay, okay.
Okay.
ਤੈਨੂੰ ਵੀ ਦਵਾਂ ਕੁਛ?
ਹੋਰ ਮੈਂ ਤਾਂ ਮੇਨ।
ਤੇਲ ਚਵਾਈ ਤੇ ਵਿਚਾਰਾ ਕੱਦਾ ਖੜਾ। ਚੱਲ ਠੀਕ ਆ, ਚੰਗਾ ਕਹਿੰਦਾ।
ਠੀਕ ਆ, ਓਕੇ ਜੋਤੂ।
ਤੈਨੂੰ ਕੱਲੇ ਨੂੰ ਲੈ ਕੇ ਜਾਵਾਂਗੇ ਅੜੀਸਰ ਸਾਹਿਬ।
ਆਹੋ, ਕੋਈ ਨੀ।
ਹੋਰ ਨਹੀਂ ਫਿਰ ਸਾਰਿਆਂ ਚ ਔਖਾ ਸੀ, ਦੋ ਗੇੜੇ ਲੱਗ ਜਾਣੇ ਸੀਗੇ, ਜਾਂਦਿਆਂ ਨੂੰ ਵੀ ਆਉਂਦਿਆਂ ਨੂੰ, ਫਿਰ ਆ ਕਰਕੇ।
ਚੱਲ ਕੋਈ ਨੀ।
ਹਾਂ ਹਾਂ, ਆ ਗਿਆ। ਮੈਂ ਕਹਿੰਦੀ ਹੋ ਆ ਗਿਆ, ਹਾਂ ਨਹੀਂ ਲੱਗਦਾ।
ਆ ਗਿਆ।
ਲੈ।
ਚੱਲ ਕੋਈ ਨਾ, ਠੀਕ ਆ, ਚੰਗਾ। ਉਹ ਖੜ ਗਿਆ ਹੋਣਾ ਕਿਸੇ ਕੋਲੇ। ਕੋਈ ਨਾ। ਗੱਡੀ ਸੋਹਣੀ ਆ ਭਾਈ।
ਔਰ ਵਲੌਗ ਚ ਬਣਾਓ, ਦੋਨੋਂ ਵੀ ਲੈ ਕੇ ਨਾ ਦਿਖਾਈ।
ਕਿਉਂ?
ਨਾ ਦਿਖਾਈ।
ਕਾਹ ਤੋਂ ਦਿਖਾਵਾਂਗੇ, ਰੋਟੀ ਦਿੰਦੇ ਆ ਅਸੀਂ ਭਾਈ। ਫੇਰ ਕੀ, ਹਨੇਰਾ ਹੋ ਗਿਆ, ਰੋਟੀ ਲਾਹ ਨਹੀਂ ਹੋਣੀ ਬੰਦਿਆਂ ਨੂੰ।
ਆ ਮੈਂ ਲੋਟ ਤੇ ਬੈਠਾ।
ਪਿਆਰ ਨਾਲ ਜਾਣ ਨੂੰ ਲੜਦੇ ਆ ਰਾਹ 'ਚੋਂ।
ਹੌਲੀ ਹੌਲੀ ਜਾਇਓ।
ਧੀਰੇ ਧੀਰੇ, ਬਾਏ ਬਾਏ, ਟਾਟਾ। ਨਾ ਨੂਰੇ ਹੋਣੀ ਵੀ ਖੜੇ ਆ ਗੇਟਾਂ 'ਚ ਭਾਈ। ਕਿਉਂ ਚੱਕ ਪਾਈ ਗਏ ਜਿਓ ਬੇਬੀ। ਲਓ ਜੀ, ਚਲੇ ਗਏ ਤੇ ਗੱਡੀ ਸੋਹਣੀ ਆ, ਵਧੀਆ ਦੇਖ ਲਈ। ਤੇ ਸਾਰੇ ਭੈਣ ਭਰਾ ਬਲੌਗ ਨੂੰ ਦੇਖਿਓ ਹਨਾ, ਤੇ ਇੰਜੋਏ ਕਰਿਓ। ਨਵੇਂ ਸਾਲ ਦੀਆਂ ਸਾਰਿਆਂ ਨੂੰ ਵਧਾਈਆਂ। ਰੱਬ ਖੁਸ਼ੀਆਂ ਭਰਿਆ ਸਾਰਿਆਂ ਦਾ ਲੈ ਕੇ ਆਵੇ ਨਵਾਂ ਸਾਲ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ ਸਾਰੇ, ਦੱਬ ਕੇ। ਬਲੌਗ ਸਾਰੇ ਦੇਖਿਓ ਭੈਣ ਭਰਾ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। <laughs> ਨੂਰਾ, ਯੇ ਬੇਬੀ, ਇਹ ਤਾਂ ਓਕੇ, ਬਾਏ ਸਾਰਿਆਂ ਨੂੰ, ਟਾਟਾ ਟਾਟਾ।